ਅੱਜ ਮੈਂ ਡੀਸੀ ਸਾਹਿਬ ਨੂੰ ਲਾਸਟ ਸਤਾਵਣੀ ਦੇਣ ਆਇਆ ਜੀ ਵੀ ਡੀਸੀ ਸਾਹਿਬ ਮੈਂ ਬਹੁਤ ਜਲਦ ਭੋਖਰਦਾਲ ਤੇ ਬਹਿ ਰਿਆਂ ਵਗਰਾ ਤੇ ਤੁਸੀਂ ਜਨਾਜ਼ੇ ਦਾ ਇੰਤਜ਼ਾਮ ਕਰੋਗੋ ਤੇ ਨਾਲੇ ਇੱਕ ਸੰਦੇਸ਼ ਹਾ ਦਿਓ ਡੀਸੀ ਸਾਹਿਬ ਵੀ ਅਸੀਂ ਜਿਹੜੇ ਉਹ ਗੰਦਾ ਪਾਣੀ ਪਾ ਰਹੇ ਸੀਗੇ ਜਿਹੜੇ ਉਹਦੇ ਵਿੱਚ ਕੈਮੀਕਲ ਸੱਟਰੇ ਸੀ ਅਸੀਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਕਿ ਨਾ ਲੀਡਰ ਵੀ ਸਾਈ ਜਿੰਦਗੀ ਸਿਆਸਤ ਕਰਦੇ ਰਹੇ ਗੁਰਾ ਆ ਲੋਕਾਂ ਨੂੰ ਬਹੁਤ ਚੰਗਾ ਮੈਸੇਜ ਮਿਲੂਗਾ ਯਾਨੀ ਲੋਨ ਪਿੱਟਣ ਲੱਗ ਰਿਹਾ ਕਿਉਂਕਿ ਮੇਰੀ ਤਾਂ ਪੰਨਾ ਹੈਗੀ ਲੜਦੇ ਲੜਦੇ ਮਰ ਮਰਨ ਦੀ ਅਰੇ ਲਗਾਤਾਰ ਤੁਸੀਂ ਵੀ ਆਵਾਜ਼ ਚੱਕ ਰਹੇ ਸੀਗੇ ਬੁੱਢੇ ਨਾਲੇ ਨੂੰ ਕਿਦਣਾ ਕਿਤੇ ਤੁਸੀਂ ਵੀ ਹੁਣ ਠੰਡੇ ਬਹਿ ਗਏ ਕੀ ਗੱਲ ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ-ਹੁਣੇ ਮੈਂ ਸਲੇਮਪੁਰੇ ਬੁੱਢੇ ਨਾਲੇ ਦਾ ਦੌਰਾ ਕਰਕੇ ਆਇਆ ਹਾਂ ਤੇ ਪਾਣੀ ਬਹੁਤ ਹੀ ਗੰਦਾ ਵਾ ਤੇ ਕਾਫੀ ਜ਼ਰ ਹੋ ਗਿਆ ਸਿਚਿਆਲ ਸਾਹਿਬ ਨੂੰ ਵੀ ਗਰਾ ਤੇ ਵੀ ਉਹ ਚਲੋ ਕੋਸ਼ਿਸ਼ ਕਰ ਰਹੇ ਨੇ ਮੁੰਡਾ ਨਾਲ ਸਾਥ ਅਸੀਂ ਕਰ ਰਹੇ ਆ ਤੇ ਕੋਸ਼ਿਸ਼ ਤੇ ਯਾਨੀ ਟਾਈਮ ਅਸੀਂ ਹੈਗੇ ਆ ਪਰ ਮੈਨੂੰ ਲੱਗਦਾ ਨਹੀਂ ਆ ਸਾਰਾ ਕੁਝ ਸਿਆਸਤ ਹੋ ਰਹੀ ਆ ਅੱਜ ਮੈਂ ਡੀਸੀ ਸਾਹਿਬ ਨੂੰ ਲਾਸਟ ਸਲਾਹਣੀ ਦੇਣ ਆਇਆ ਵਾਂ ਜੀ ਬੀ ਡੀਸੀ ਸਾਹਿਬ ਮੈਂ ਬਹੁਤ ਜਲਦ ਪੋਖਰਦਾਲ ਤੇ ਬਹਿ ਰਿਹਾ ਵਾਂ ਕਰਾ ਤੇ ਤੁਸੀਂ ਜਨਾਜੇ ਦਾ ਇੰਤਜ਼ਾਮ ਕਰੋ ਕਰਾ ਮੇਰੇ ਜਨਾਜੇ ਦਾ ਨਾਲੇ ਜਨਾਜੇ ਦਾ ਜਦੋਂ ਮੇਰਾ ਲੈ ਕੇ ਜਾਓਗੇ ਰੋਂਦੇਪੜ ਦੇ ਨਾਲ ਲੈ ਕੇ ਜਾਇਓ ਕਰਾ ਰਫਨੀ ਜੀ ਬਿੱਟੂ ਜੀ ਵੀ ਆਜੇ ਮੇਰਾ ਭਰਾ ਕਰਾ ਕੰਦਾਦਾ ਵੀ ਮੈਨੂੰ ਮੂਰੇ ਬਾਜੇ ਮਗਰ ਬਾਜੇ ਨੱਚਦੇ ਜਾਇਓ ਤੇ ਨਾਲੇ ਇੱਕ ਸੰਦੇਸ਼ ਹਸਾ ਦਿਓ ਡੀਸੀ ਸਾਹਿਬ ਵੀ ਅਸੀਂ ਜਿਹੜੇ ਉਹ ਗੰਦਾ ਪਾਣੀ ਪਾ ਰਹੇ ਸੀਗੇ ਜਿਹੜੇ ਉਹਦੇ ਵਿੱਚ ਟਰਮਿਕਲ ਸੱਟ ਰਹੇ ਸੀ ਅਸੀਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਕਿਉਂਕਿ ਲੀਡਰ ਵੀ ਸਾਰੀ ਜ਼ਿੰਦਗੀ ਸਿਆਸਤ ਕਰਦੇ ਰਹੇ ਕੋਰਾ ਆ ਲੋਕਾਂ ਨੂੰ ਬਹੁਤ ਚੰਗਾ ਮੈਸੇਜ ਮਿਲੂਗਾ ਯਾਨੀ ਰੋਣ ਪਿੱਟਣ ਲੱਗ ਰਹੇ ਕਿਉਂਕਿ ਮੇਰੀ ਤਮੰਨਾ ਹੈਗੀ ਲੜਦੇ ਲੜਦੇ ਮਰਦੇ ਮਰਨ ਦੀ ਮੈਂ ਪਹਿਲਾਂ ਵੀ ਐਲਾਨ ਕੀਤਾ ਸੀ ਕਿ ਟਿਊ ਟੂ ਬਾਣੀਆ ਪੋਖੜ ਦਾ ਤੇ ਬਹਿ ਰਿਹਾ ਵਾ ਪਰ ਇਹਨਾਂ ਦੇ ਦਿਮਾਗ ਦੇ ਵਿੱਚ ਬੈਠੀ ਨਹੀਂ ਆ ਹੋ ਜੇ ਮੈਂ ਕਹਿੰਦੇ ਹੁੰਦੇ ਆ ਸਨਮਾਨੀ ਹੁੰਦੇ ਹੁੰਦੇ ਵੀ ਇੱਕ ਹਮਲ ਕੱਢਦਾ ਚੱਲ ਸਾਹਣੇ ਫਿਰ ਦੂਜਾ ਕੱਢਦਾ ਅੱਜ ਆ ਮੇਰਾ ਲਾਸਟ ਤੁਹਾਨੂੰ ਮੈਂ ਵਾਰਨਿੰਗ ਦੇ ਰਿਹਾ ਵਾਂ ਐ ਕਿਸਮ ਦੀ ਕਿਰਾ ਤੇ ਮੀਡੀਆ ਰਾਈ ਤੇ ਨਹੀਂ ਫਿਰ ਮੈਂ ਇੱਥੇ ਪੋਖਰਦਾਲ ਤੇ ਬੱਠੂਗਾ ਕਿਰਾ ਤੇ ਇੱਥੇ ਪ੍ਰਸ਼ਾਸਨ ਦੇ ਸਰ ਤੇ ਬੱਠੂਗਾ ਮੈਂ ਸਰ ਗੱਲ ਕਰੀਏ ਕਾਲਾ ਪਾਣੀ ਮੋਰਚੇ ਨੇ ਵੀ ਬੜੇ ਮੋਰਚੇ ਲਾਏ ਸੀ ਮੜੇ ਮਤਲਬ ਉਹਨੇ ਫਿਰ ਢੰਡੇ ਪੈ ਗਏ ਦੇਖੋ ਜੀ ਠੰਡੇ ਹੋ ਗਏ ਆ ਅਸਤਾ ਸਾਰੇ ਸਮਾਸੀਵਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਜੀ ਵੀ ਜਿਵੇਂ ਪਹਿਲਾਂ ਇੱਥੇ ਆਏ ਸੀਗੇ ਤੇ ਜਿਵੇਂ ਹੁਣ ਵੱਡੇ ਸਮਾਸੀਵੀ ਸੀਗੇ ਉਹ ਵੀ ਹੁਣ ਗੱਲਾਂ ਤੇ ਵੱਧ ਜ਼ੋਰ ਲਾ ਰਹੇ ਆ ਜੀ ਤੇ ਬੁੱਢਾਂ ਨਾਲਾ ਦੇਖ ਦੇਖ ਵੱਧ ਵੱਧ ਵੀਡੀਓ ਬਣਾ ਰਹੇ ਆ ਹਲੋ ਤੇ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਬਾਈ ਸਿੱਧੇ ਗੁਲਾਂ ਘਿਓ ਨਹੀਂ ਨਿਕਲਣਾ ਕਰਾ ਬਾਕੀ ਮੈਂ ਲੱਖਾ ਜਿਹੜਾ ਮੀਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾ ਵੀਰ ਜੀ ਜਾਂ ਤੁਸੀਂ ਪੁਖੜਦਾਲ ਤੇ ਬੈਠੋ ਅਮਰਜੋਤ ਮਾਨ ਜੀ ਤੁਸੀਂ ਬੈਠੋ ਪੁਖੜਦਾਲ ਤੇ ਖਲਾਹੀਆ ਆਪਣੇ ਕੋਲ ਹੁਣ ਤੇ ਅਸੀਂ ਤੁਹਾਡੀ ਰਾਖੀ ਕਰਾਂਗੇ ਚਿੜੀਆਂ ਜਾਂ ਫਿਰ ਟਿੱਟੂ ਬਾਣੀਆਂ ਚਿੜੀਆਂ ਜਿਹੜੀਆਂ ਹੈਗੀਆਂ ਨੇ ਸਿਰਫ ਖੁਰਦਾਲ ਤੇ ਬੈਠਣਗੀਆਂ ਤੁਸੀਂ ਸਾਡੀ ਰਾਖੀ ਕਰੋ ਕਿਉਂਕਿ ਜਦੋਂ ਵੀ ਬੰਦਾ ਕੋਈ ਲੜਾਈ ਲੜਦਾ ਵਾ ਉਹਦੇ ਨਾਲ سپورਟ ਦੀ ਜ਼ਰੂਰ ਲੋੜ ਹੁੰਦੀ ਆ ਕਰ ਬਾਕੀ ਤੁਹਾਨੂੰ ਪਤਾ ਹੀ ਆ ਵੀ ਪ੍ਰਸ਼ਾਸਨ ਕਿੰਨਾ ਚੰਗੇ ਬੰਦੇ ਨੂੰ ਚੁੱਕਦਾ ਵਾ ਜਾਂ ਲੜਦਾ ਵਾ ਆਪਾਂ ਨੂੰ ਪਹਿਲਾਂ ਵੀ ਜ਼ਿਲ੍ਹਾ ਵਿੱਚ ਭਰਿਆ ਸੀਗਾ ਮੈਂ ਲੱਖੇ ਸਦਾ ਨੇ ਹੁਣ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਇੱਕ ਝਟ ਹੋ ਜਾਊਗਾ ਪੰਜਾਬ ਪੂਰਾ ਜਾਗਦਾ ਵਾ ਸਮਾਜ ਸੀ ਇਹਨੂੰ ਜਗਨ ਦੀ ਲੋੜ ਆ ਹਾਂ ਬਸ ਡਿਡੂ ਜੀ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸੰਤ ਸਿਚੇਵਾਲ ਵੱਲੋਂ ਉੱਥੇ ਇੱਕ ਉਹ ਵੀ ਕਿਨਾਰਾ ਵੀ ਬਣਾ ਦਿੱਤਾ ਗਿਆ ਕਿ ਇੱਥੇ ਸਨਾਨ ਘਾਟ ਵੀ ਬਣਾ ਦਿੱਤਾ ਗਿਆ ਸਨਾਨ ਘਾਟ ਦਾ ਜੀ ਫੇਰ ਫਾਇਦਾ ਵਾਝੇ ਉਹ ਸਾਫ਼ ਹੋਵੇ ਪਾਣੀ ਜੀ ਸਿਚੇਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਹੈਗੇ ਨੇ ਤੁਹਾਨੂੰ ਪਤਾ ਹੀ ਆ ਅੱਜ ਤੱਕ ਸਾਫ਼ ਨਹੀਂ ਹੁੰਦਾ ਮੈਂ ਜਾਊਂਗਾ ਨਹੀਂ ਨਹੀਂ ਜੀ ਇਹ ਇੱਕ ਕਿਸਮ ਦੀ ਸਿਆਸਤ ਹੀ ਹੈ ਜੀ ਦਾ ਸਭ ਤੋਂ ਪਹਿਲੀ ਗੱਲ ਤਾਂ कोरोना ਦੌਰਾਨ ਮੈਂ ਪਹਿਲੇ ਵੀ ਦੱਸਿਆ ਸੀਗਾ ਤਿੰਨ ਦਿਨਾਂ ਚ ਬੁੱਢਾਂ ਨਾਲ ਸਾਫ ਹੋ ਗਿਆ ਸੀਗਾ ਤੁਸੀਂ ਪੱਤਰਕਾਰ ਇਸ ਗੱਲ ਤੇ ਗਵਾਹ ਹੋ ਕਰੋ ਅੱਜ ਵੀ ਜੇ ਉਹ ਕੈਮੀਕਲ ਦਾ ਪਾਣੀ ਨਾ ਸੁੱਟਣਾ ਕਰਾਂ ਕਿਉਂਕਿ ਨਿੱਕੇ ਨਿੱਕੇ ਚੀਜ਼ਾਂ ਦੇ ਦਾ ਪਾਪ ਤੋੜੀ ਜਾਂਦੇ ਆ ਜਿਹੜੇ ਤੋਂ ਥੰਮ ਬੈਠੇ ਆ ਉਹਨਾਂ ਨੂੰ ਕੋਈ ਖਲਾਣ ਨਹੀਂ ਸਕਦਾ ਕਰ ਇੱਕ ਤਾਂ ਆ ਗਮ ਹੋਇਆ ਆ ਵਾ ਸਿਚੀ ਵਾਲ ਗੰਦ ਕੱਢਣ ਦੇ ਲਾਇਆ ਆ ਵਾ ਫੈਕਟਰੀ ਵਾਲ ਗੰਦ ਛਿੱਟੀ ਜਾਂਦੇ ਆ ਸਿਚੀ ਵਾਲ ਕੱਢੀ ਜਾਂਦਾ ਵਾ ਜਿੰਨਾ ਸਿਚ ਜਿੰਨਾ ਸਿਚੀ ਵਾਲ ਗੰਦ ਕੱਢ ਰਿਆ ਵਾ ਉਦੋਂ ਚੌਕਨਾ ਘੰਟੇ ਚ ਪਾ ਪਾ ਜਾਂਦੇ ਨੇ ਉਹ ਤਾਂ ਕਹਿੰਦੇ ਅਸੀਂ ਟ੍ਰੀਟਮੈਂਟ ਪਲਾਨ ਕਰਾਉਣਾ ਹੈ। ਉਹ ਹੋਇਆ ਉਹਨਾਂ ਦੇ ਤਾਂ ਦੇ ਲੋ ਕਿੰਨਾ ਉਹ ਤੁਸੀਂ ਦੇਖਿਆ ਹੀ ਆ ਤੁਸੀਂ ਚੈਨਲ ਤੇ ਪਾਣੀ ਜਦੋਂ ਆ ਰਿਹਾ ਵਦੋਂ ਕਿੰਨਾ ਕ ਸਾਫ ਪਾਣੀ ਆ ਰਿਹਾ ਵਕਨ ਜਿੰਨੇ ਲੱਗੇ ਹੋਏ ਆ ਜਿੰਨੇ ਲੱਗੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆਂ ਜੀ ਜਿੰਨਾਂ ਦੇ ਨਹੀਂ ਲੱਗੇ ਸਾਡਾ ਤਾਂ ਰੋਲਾ ਉਹਨਾਂ ਨਾਲ ਆ ਤੇ ਹੁਣ ਲਾਸਟ ਦੇ ਵਿੱਚ ਕੀ ਮੰਗੇ ਲਾਸਟ ਦੇ ਵਿੱਚ ਆਹੀ ਆ ਵੀ ਡਿਸੀਜਨ ਅੱਜ ਫੇਰ ਮੈਂ ਡਿਸੀਜਨ ਦਫ਼ਤਰ ਹੀ ਆਇਆ ਆ ਕਿਉਂਕਿ ਜਿਹੜੀ ਮੇਰੀ ਸੁਣਵਾਈ ਤਾਂ ਇੱਥੇ ਹੀ ਹੁੰਦੀ ਆ ਜੀ ਟੀਟੂ ਬਾਣੀਆਂ ਦਾ ਪੁਰਾ ਹੋ ਗਿਆ ਇੱਥੇ ਧਰਨੇ ਲਾ ਲ ਕੇ ਲੋਕਾਂ ਦੀਆਂ ਆਵਾਜ਼ਾਂ ਚੁੱਕ ਚੁੱਕ ਕੇ ਵੀ ਹੁਣ ਤੁਸੀਂ ਬਸ ਇੱਕ ਜਨਾਜ਼ੇ ਦਾ ਯਾਨੀ ਇੰਤਜ਼ਾਮ ਕਰੋ ਕਿਉਂਕਿ ਮੈਨੂੰ ਪਤਾ ਵਾ ਜਦੋਂ ਮੈਂ ਭੁਖੜਦਾਉ ਤੇ ਬਹਿ ਗਿਆ ਕਿਸੇ ਨੇ ਮੇਰੀ ਬਾਤ ਤਾਂ ਪੁੱਛਣੀ ਨਹੀਂ ਕਿਰਾ ਜੀ ਕਿਸੇ ਨੇ ਮੇਰੀ ਸੁਣ ਨਹੀਂ ਲੈਣੀ ਕਿਸੇ ਨੇ ਮੈਨੂੰ ਸੱਚੀ ਨਹੀਂ ਕਹਿਣਾ ਤੇ ਭੁਖੜਦਾ ਵਾ ਭੁਖੇ ਹੜਤਾਲ ਤੇ ਨਾਲ ਕੰਮ ਹੋ ਜਾਊਗਾ ਨਾਲੇ ਸਪਾਈ ਹੋ ਜਾਊਗੀ ਚਲੋ ਜੇ ਨਾਲੇ ਸਪਾਈ ਨਹੀਂ ਹੋਈ ਨੇ ਕੁੱਤੇਖਾਨੀ ਤਾਂ ਜ਼ਰੂਰ ਹੋਊਗੀ ਬਾਈ ਜਿਹੜਿਆ ਕੰਮ ਨਹੀਂ ਕਰਦੇ ਕਿਰਾ ਜਿਹੜੇ ਲੀਡਰਾਂ ਨੇ ਸ਼ਾਸਤਕ ਸ਼ਾਸਤ ਕੀਤੀ ਇਹਨੇ ਕੁੱਤੇਖਾਨੀ ਜ਼ਰੂਰ ਹੋਊਗੀ ਕਿਰਾ ਕੁਝ ਹੋਵੇ ਨਾ ਹੋਵੇ ਹਲੋ ਤੇ ਇਹ ਯਾਨੀ ਕਹਿੰਦਾ ਪਾਪ ਲੋਕੀ ਕਹਿਣਗੇ ਵੀ ਇਹ ਇੰਨਾ ਕੱਖ ਕੀਤਾ ਨਹੀਂ ਕਰ ਸਕ ਲੋ ਤੇ ਥੋੜਾ ਮੋੜਾ ਜਾਗੂਆ ਪ੍ਰਸ਼ਾਸਨ ਅੱਜ ਚਿਤਾਵ ਨਹੀਂ ਦੇਣਾ ਬਸ ਲਾਸਟ ਚਿਤਾਵ ਨਹੀਂ ਆ ਵੀ ਕਰ ਮੈਂ ਇੱਕ ਇਹ ਦੋ ਬਹਿਣਾ ਭੁਖੜਤਾ ਤੇ ਬਸ ਹੁਣ 2-4 5 ਦਿਨਾਂ ਤੱਕ ਮੈਂ ਇੱਥੇ ਆ ਕੇ ਬਹਿ ਜਾਣਾ ਵਾ ਪ੍ਰਸ਼ਾਸਨ ਨੂੰ ਮੈਂ ਦੱਸਣਾ ਕੋਈ ਨਹੀਂ ਹੈ ਕਿਉਂਕਿ ਘਰੋਂ ਚੁੱਕ ਲੈਂਦੇ ਪਹਿਲਾਂ ਵੀ ਨਾਲੀ ਪਹਿਲਾਂ ਵੀ ਪਹਿਲਾਂ ਵੀ ਮੈਨੂੰ ਨਜ਼ਰ ਬੰਦ ਕਰ ਹਾਂ ਦੋ ਦਿਨ ਇਹਨਾਂ ਨੂੰ ਰੱਖ ਰੱਖਿਆ ਵਾ ਕਰ ਤੇ ਹੁਣ ਤਾਂ ਮੈਂ ਯਾਨੀ ਕਹਿੰਦਾ ਬਾਬਾ ਸੰਗਲ-ਸੁੰਗਲ ਲਾ ਕੇ ਆਪਦੇ ਨਾਲ ਇੱਥੇ ਮੈਂ ਜਿੰਦੇ ਆਪਨੇ ਆਪ ਨੂੰ ਆ ਵੀ ਲਾ ਦਨੇ ਆ ਚਾਬੀ ਤੇ ਨਹੀਂ ਛੱਟ ਤੇ ਮੈਨੂੰ ਚੁੱਕ ਕੇ ਨਾ ਲੈ ਕੇ ਜਾਇਆ ਜਾ